ਤੋਂ ਪਹਿਲਾਂ ਸਾਰਿਆਂ ਦਾ ਸੱਜਣਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਘਬੀਰ ਸਿੰਘ ਕਾਲੜਾ, ਬਲਾਕ ਪ੍ਰੈਜ਼ੀਡੈਂਟ, ਚੇਅਰਮੈਨ ਵਪਾਰ ਮੰਡਲ ਗੁਰਦਾਸਪੁਰ। ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਬੁਲਾਉਣ ਦਾ ਮਕਸਦ ਹੈ, ਉਹ ਸ਼ਹਿਰ ਦੇ ਵਿੱਚ ਸਫਾਈ ਦਾ ਮਾੜਾ ਹਾਲ, ਪਾਣੀ ਦੀ ਨਿਕਾਸੀ ਨਾ ਹੋਣਾ ਤੇ ਸਟਰੀਟ ਲਾਈਟਾਂ 90% ਬੰਦ। ਸ਼ਹਿਰ ਦੇ ਵਿੱਚ ਗੰਦਗੀ ਦੇ ਢੇਰ ਇੰਨੇ ਕੁ ਜ਼ਿਆਦਾ ਲੱਗੇ ਨੇ, ਕੋਈ ਚੁੱਕਣ ਦਾ ਅਰੇਂਜਮੈਂਟ ਨਹੀਂ ਇਹਨਾਂ ਕੋਲ ਹੈਗਾ। ਸਾਡੇ ਬਾਰ-ਬਾਰ ਕਹਿਣ ਤੇ ਵੀ ਇਹਨਾਂ ਨੇ ਕੋਈ ਵੀ ਸਾਡਾ ਕੰਮ ਨਹੀਂ ਕੀਤਾ, ਕਿਸੇ ਨੂੰ ਨਹੀਂ। ਉਹਦਾ ਕਾਰਨ ਹੈ ਕਿ ਡੇਂਗੂ ਜਿਹੜਾ ਸਭ ਤੋਂ ਵੱਧ ਫੈਲ ਰਿਹਾ ਹੈ। ਵਿਸ਼ਾ ਸਾਰਿਆਂ ਨਾਲੋਂ ਚਿੰਤਾ ਦਾ ਵਿਸ਼ਾ ਇਹ ਹੈ ਕਿ ਡੇਂਗੂ ਜਿਹੜਾ ਸ਼ਹਿਰ 'ਚ ਬਹੁਤ ਫੈਲ ਰਿਹਾ। ਬਾਜ਼ਾਰਾਂ ਦੇ ਵਿੱਚ ਸਟਰੀਟ ਲਾਈਟਾਂ ਟੋਟਲ ਬੰਦ ਨੇ। ਸਾਨੂੰ ਸਾਰੇ ਚੌਕੀਦਾਰ, ਜਿੰਨੇ ਵੀ ਸਿਕਿਉਰਿਟੀ ਗਾਰਡ ਅਸੀਂ ਰੱਖੇ ਦੇ ਆ, ਉਹ ਸਾਰਿਆਂ ਦੇ ਫੋਨ ਆਉਂਦੇ ਨੇ ਕਿ ਲਾਈਟਾਂ ਜਗਾਓ ਰਾਤ ਨੂੰ। 2-4 ਦਿਨ ਪਹਿਲਾਂ ਮੀਂਹ ਪਿਆ, ਪਾਣੀ ਦਾ ਨਿਕਾਸ ਬੀਆਂ ਵਾਲੀ ਮਾਰਕੀਟ, ਬਾਟਾ ਚੌਂਕ, ਜੇਲ੍ਹ ਰੋਡ, ਗੀਤਾ ਭਵਨ ਰੋਡ, ਜਹਾਜ਼ ਵਾਲਾ ਚੌਂਕ, ਔਰ ਬਾਈਪਾਸ ਅੰਡਰ ਬ੍ਰਿਜ ਬਣਿਆ, ਉਹ ਵੀ ਸਾਰਾ ਜਿਹੜਾ ਵਾ ਪਾਣੀ 'ਚ ਡੁੱਬ ਗਿਆ ਸੀ। ਫੋਗਿੰਗ ਵਾਸਤੇ ਹੁਣ ਇਹਨਾਂ ਨੂੰ ਕਿਹਾ, ਫੋਗਿੰਗ ਮਸ਼ੀਨਾਂ ਵਾਸਤੇ, ਇਹ ਕਹਿੰਦੇ ਸਾਡੀਆਂ ਮਸ਼ੀਨਾਂ ਖਰਾਬ ਨੇ, ਪਰ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਫੋਗਿੰਗ ਮਸ਼ੀਨਾਂ ਜਿਹੜੀਆਂ ਨੇ ਉਹ ਕਰਵਾ ਲਿਆ ਕੰਮ, ਫੋਗਿੰਗ ਕਰਵਾ ਲਈ ਹੈ। ਸ਼ਹਿਰ ਦੇ ਵਿੱਚ ਸਟਰੀਟ ਲਾਈਟਾਂ ਮਹੱਲੇ, ਮੈਂ 29 ਨੰਬਰ ਵਾਰਡ 'ਚ ਰਹਿੰਦਾ, 29 ਨੰਬਰ ਵਾਰਡ 'ਚ ਮੈਨੂੰ ਰੋਜ਼ ਫੋਨ ਆਉਂਦੇ ਨੇ ਕਿ ਲਾਈਟਾਂ ਜਗਾਓ, ਪਰ ਕੋਈ ਵੀ ਸਾਡੀ ਇਹ ਸਰਕਾਰ ਸੁਣਦੀ ਨਹੀਂ ਪਈ। ਇਹ ਸਾਡਾ ਕਮੇਟੀ ਘਰ ਜਿਹੜਾ ਵਾ ਸਾਡੇ ਨਾਲ ਭੇਦਭਾਵ ਕਰ ਰਿਹਾ, ਕਿਉਂਕਿ ਉਹ ਸਰਕਾਰ ਜਿਹੜੀ ਆ ਉਹ ਸਾਡੀ ਆ, ਪਰ ਉਹ ਉੱਥੇ ਉਹਨਾਂ ਦਾ ਰਾਜ ਚੱਲਣ ਡਿਆ, ਕਿਉਂਕਿ ਉਹਨਾਂ ਦੀ ਟੀਮ ਸਾਰੀ ਉਹਨਾਂ ਨਾਲ ਰਲੀ ਹੋਈ ਆ ਤੇ ਸਾਨੂੰ ਹਮੇਸ਼ਾ ਸਾਡੇ ਕੰਮਾਂ ਨੂੰ ਨਕਾਰਦੀ ਪਈ ਆ। ਤੇ ਸਾਡੀ ਇਹੀ ਬੇਨਤੀ ਹੈ ਕਿ ਸਰਕਾਰ, ਮਤਲਬ ਅਸੀਂ ਜੇ ਇਹਨਾਂ ਨੇ ਨਾ ਸਾਡੀਆਂ ਮੰਗਾਂ ਮੰਨੀਆਂ, ਸ਼ਹਿਰ ਵਾਸੀਆਂ ਵਾਸਤੇ ਨਾ ਕੀਤਾ, ਜਾਂ ਜਿਹੜੇ ਜਨਤਕ ਟਾਇਲਟ ਵਗੈਰਾ ਨੇ ਉਹ ਵੀ ਬਿਲਕੁਲ ਬੰਦ ਪਏ ਨੇ। ਦੋ ਹੈਗੇ ਨੇ ਗੌਰਮੈਂਟ ਸਕੂਲ ਦੇ ਲਾਗੇ, ਦੋ ਹੈਗੇ ਨੇ ਬਾਟਾ ਚੌਂਕ ਦੇ, ਲਾਇਬ੍ਰੇਰੀ ਚੌਂਕ ਤੇ, ਦੋ ਟੈਂਕੀ ਦੇ ਥੱਲੇ, ਉਹਨਾਂ ਦਾ ਵੀ ਬਿਲਕੁਲ ਬੰਦ ਪਏ ਦੇ ਨੇ। ਕੋਈ ਸਫਾਈ ਨਹੀਂ, ਕੋਈ ਹਾਲ ਸਾਰੇ ਬੰਨੇ ਸਫਾਈ ਦਾ ਮਾੜਾ ਸ਼ਹਿਰ 'ਚ। ਪ੍ਰਸ਼ਾਸਨ ਨਾਲ ਅਸੀਂ ਗੱਲ, ਐਸਡੀਐਮ ਸਾਹਿਬ ਨੂੰ ਮਿਲੇ ਸੀ ਉਦੋਂ, ਵਪਾਰ ਮੰਡਲ ਵੱਲੋਂ ਅਸਾਂ ਮੰਗ ਪੱਤਰ ਦਿੱਤਾ ਸੀ, ਪਰ ਇਹ ਹੈ ਕਿ ਜੇ ਇਹ ਕਮੇਟੀ ਘਰ ਵਾਲੇ ਸਾਡੇ ਮਤਲਬ ਨਹੀਂ ਮੰਨੇ, ਸਾਨੂੰ ਆਪਣੀ ਸਰਕਾਰ 'ਚ ਰਹਿੰਦੇ ਹੋਇਆਂ ਵੀ ਇਹਨਾਂ ਨੂੰ ਧਰਨਾ ਦੇਣਾ ਪਿਆ ਤੇ ਇਹਨਾਂ ਦੇ ਵਿਰੁੱਧ ਅਸੀਂ ਧਰਨਾ ਦਿਆਂਗੇ ਤੇ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਾਂਗੇ।
ਇਹ ਸ਼ਹਿਰ ਵਾਸੀ ਜਿਹੜੇ ਅੱਜ ਇਕੱਠੇ ਹੋਏ ਨੇ, ਇਹ ਜਿਹੜਾ ਸ਼ਹਿਰ ਵਿੱਚ ਕੂੜਾ ਕਰਕਟ ਫੈਲਿਆ, ਚੁੱਕ ਨਹੀਂ ਰਹੇ ਹੈਗੇ, ਗੰਦਗੀ ਵਧੀ ਜਾ ਰਹੀ ਆ। ਇਹ ਜਿਹੜੇ ਸਾਉਣ ਭਾਦੋਂ ਦੇ 2 ਮਹੀਨੇ ਹੁੰਦੇ ਨੇ, ਇਹ ਬਰਸਾਤਾਂ ਦੇ ਦਿਨ ਹੁੰਦੇ ਨੇ ਤੇ ਇਹਦੇ ਵਿੱਚ ਜਿਹੜੀ ਸਫਾਈ ਹੋਣੀ ਉਹ ਬਹੁਤ ਹੀ ਅੱਗੇ ਦੇ ਜਿਹੜੇ ਮਹੀਨੇ ਹੁੰਦੇ ਆ, ਪਹਿਲਾਂ ਦੇ ਆ ਬਾਅਦ 'ਚ, ਉਹਨਾਂ ਦੇ ਨਾਲੋਂ ਜਿਹੜੀ ਸਾਉਣ ਭਾਦੋਂ ਦੇ 2 ਮਹੀਨੇ, ਉਹਨਾਂ 'ਚ ਸਫਾਈ ਜ਼ਿਆਦਾ ਚਾਹੀਦੀ ਆ, ਕਿਉਂਕਿ ਇਹ ਬਰਸਾਤਾਂ ਦੇ ਦਿਨ ਹੁੰਦੇ ਨੇ, ਡੇਂਗੂ ਮਲੇਰੀਆ ਇਹਦੇ ਵਿੱਚ ਜ਼ਿਆਦਾ ਫੈਲਦਾ ਤੇ ਇਹਨਾਂ ਵੱਲੋਂ ਪਾਣੀ ਦੀ ਕੋਈ ਨਿਕਾਸੀ ਦਾ ਪ੍ਰਬੰਧ ਨਹੀਂ ਹੋ ਰਿਹਾ, ਕੂੜੇ ਦਾ ਕੋਈ ਸਫਾਈ ਨਹੀਂ ਹੋ ਰਹੀ। ਉਹਦੇ ਸੰਬੰਧ ਵਿੱਚ ਅੱਜ ਸੋਸ਼ਲ ਵਰਕਰ ਤੇ ਆਮ ਆਦਮੀ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਜਿਹੜੇ ਅੱਜ ਇਕੱਠੇ ਹੋਏ ਆ, ਕਿਉਂਕਿ ਜਲਦੀ ਤੋਂ ਜਲਦੀ ਇਸ ਚੀਜ਼ ਸਮਾਧਾਨ ਦਾ ਜਿਹੜਾ ਹੱਲ ਹੋਣਾ ਚਾਹੀਦਾ। ਜੇ ਨਹੀਂ ਹੋਏਗਾ ਤਾਂ ਫਿਰ ਆਮ ਆਦਮੀ ਪਾਰਟੀ ਵੀ, ਸਾਰੇ ਸੋਸ਼ਲ ਵਰਕਰ ਵੀ, ਸ਼ਹਿਰ ਵਾਸੀ ਵੀ, ਕਿਉਂਕਿ ਜੇ ਮੰਨ ਲਓ ਕੋਈ ਬਿਮਾਰੀ ਆਉਂਦੀ ਆ ਤਾਂ ਉਹ ਮੇਰੇ ਪਰਿਵਾਰ ਤੇ ਨਹੀਂ ਆਉਣੀ ਜਾਂ ਕਿਸੇ ਹੋਰ ਤੇ ਨਹੀਂ ਆਉਣੀ, ਸਾਰਿਆਂ ਤੇ ਆਉਣੀ ਆ। ਸੋ ਇਸ ਕਰਕੇ ਇਸ ਚੀਜ਼ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਆਵਾਜ਼ ਚੁੱਕਣੀ ਚਾਹੀਦੀ ਹੈ।
ਮੇਰਾ ਨਾਮ ਹਿਤੇਸ਼ ਮਹਾਜਨ, ਬਲਾਕ ਪ੍ਰੈਜ਼ੀਡੈਂਟ ਗੁਰਦਾਸਪੁਰ।
ਅੱਜ ਮੁੱਦਾ ਸੀਗਾ ਜੀ, ਅਸੀਂ ਆਪਣੇ ਲਈ ਨਹੀਂ ਬੈਠੇ। ਸਾਨੂੰ ਸ਼ਹਿਰ ਦੇ ਵਿੱਚ ਇੰਨੇ ਉਲਾਂਭੇ ਮਿਲੇ, ਇੰਨੀਆਂ ਗੱਲਾਂ ਸੁਣਨ ਨੂੰ ਮਿਲੀਆਂ, ਕਿਉਂਕਿ ਸ਼ਹਿਰ ਦੇ ਵਿੱਚ ਸਫਾਈ ਵਿਵਸਥਾ ਚਰਮਰਾ ਗਈ ਹੈ। ਨਗਰ ਕੌਂਸਲ ਮਤਲਬ ਇੰਨੇ ਲੋਕੀ ਦੁਖੀ ਨੇ, ਅਗਰ ਉਹ ਉੱਥੇ ਕੰਪਲੇਂਟ ਵੀ ਕਰਦੇ ਨੇ ਤੇ ਉਹਨਾਂ ਦਾ ਕੋਈ ਵੀ ਕੰਮ ਨਹੀਂ ਹੁੰਦਾ, ਮਤਲਬ ਸੁਣਵਾਈ ਤੱਕ ਨਹੀਂ ਹੁੰਦੀ। ਈਵਨ ਸਾਨੂੰ ਕਹਿੰਦੇ ਨੇ, ਅਸੀਂ ਦੇਖੋ ਸਰਕਾਰ 'ਚ ਆ, ਕਮੇਟੀ ਘਰ ਦੇ ਵਿੱਚ 29 29 ਐਮਸੀ ਜਿਹੜੇ ਨੇ ਉਹ ਕਾਂਗਰਸ ਦੇ ਨੇ। ਉਹਨਾਂ ਦਾ ਪ੍ਰਧਾਨ ਬਲਜੀਤ, ਉਹ ਵੀ ਐਮਐਲਏ ਦਾ ਭਰਾ, ਉਹ ਉੱਥੇ ਪ੍ਰਧਾਨ ਹੈ। ਤੁਸੀਂ ਮੰਨਣਾ ਨਹੀਂ ਹੈ ਕਿ ਅਸੀਂ ਗੱਲ ਕਰਨੇ ਆ ਤੇ ਸਾਡੀ ਗੱਲ ਦੀ ਸੁਣਵਾਈ ਵੀ ਨਹੀਂ ਹੁੰਦੀ, ਤੇ ਜੇ ਕੋਈ ਕਰ ਲੈਂਦਾ ਹੈ ਮੁਲਾਜ਼ਮ ਤੇ ਉਹਦੀ ਖਿਚਾਈ ਹੋ ਜਾਂਦੀ ਹੈ। ਮਤਲਬ ਇਹ ਵਿਤਕਰੇ ਨਾਲ ਕੰਮ ਹੋ ਰਿਹਾ ਔਰ ਲੋਕਾਂ ਨੂੰ ਜਾਣ ਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ। ਔਰ ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਦੇ ਵਿੱਚ ਕੂੜਾ ਕਰਕਟ, ਹੁਣ 2 ਦਿਨ ਪਹਿਲਾਂ ਨਾ ਇੱਕ ਬਾਰਿਸ਼ ਹੋਈ ਸੀ ਅੱਧਾ ਪੌਣਾ ਘੰਟਾ, ਤੁਸੀਂ ਦੇਖੋ ਕਿ ਮਤਲਬ ਹਰ ਚੌਂਕ 'ਚ, ਹਰ ਬਾਜ਼ਾਰ ਦੇ ਵਿੱਚ ਪਾਣੀ ਖੜਾ ਹੋ ਗਿਆ। ਮਤਲਬ ਕੀ ਸੁਵਿਧਾ ਵਾ? ਹੁਣ ਬਿਮਾਰੀਆਂ ਫੈਲ ਰਹੀਆਂ ਨੇ। ਮਤਲਬ ਲੋਕਾਂ ਦੇ ਨਾਲ ਨਾ ਵੀ ਇਹ ਕੀਤਾ ਜਾਵੇ। ਠੀਕ ਹੈ, ਰਾਜਨੀਤੀ ਆਪਣੀ ਜਗ੍ਹਾ, ਲੇਕਿਨ ਇਹ ਜਿਹੜੀ ਲੋਕਾਂ ਦੀ ਸੇਵਾ, ਲੋਕਾਂ ਨੇ ਇਹਨਾਂ ਨੂੰ ਇਲੈਕਟ ਕੀਤਾ ਸੀਗਾ, ਠੀਕ ਹੈ, ਇਲੈਕਟਿਡ ਨੇ ਆ, ਤੇ ਲੋਕਾਂ ਦੀ ਸੇਵਾ ਕਰਨ, ਲੋਕਾਂ ਨੂੰ ਪਰੇਸ਼ਾਨੀ ਤੇ ਨਾ ਦੇਣ। ਤੇ ਜੇ ਨਹੀਂ ਇਹਨਾਂ ਕੋਲ ਹੁੰਦਾ ਤੇ ਅਸਤੀਫਾ ਦੇ ਘਰ ਬਹਿ ਜਾਣ। ਬਾਕੀ ਜੇ ਸਾਨੂੰ ਹੁਣ ਜੇ ਸਾਡੀ ਮੰਨ ਲੈਣਗੇ ਮੰਗਾਂ ਤੇ ਠੀਕ ਹੈ, ਨਹੀਂ ਮੰਨਣਗੇ ਤੇ ਅਸੀਂ 2-4 ਦਿਨ ਬਾਅਦ ਫਿਰ ਅਸੀਂ ਧਰਨਾ ਬੈਠਾਂਗੇ, ਦਰੀਆਂ ਵਿਛਾ ਲਾਂਗੇ।
ਈਓ ਤੇ ਐਸਡੀਓ ਸਾਹਿਬ?
ਸਰ, ਈਓ ਸਾਹਿਬ ਤੇ ਸਾਡੀ ਗੱਲ ਹੀ ਨਹੀਂ ਸੁਣਦੇ, ਈਵਨ ਫੋਨ ਹੀ ਨਹੀਂ ਚੁੱਕਦੇ। ਜਦ ਅਸੀਂ ਫੋਨ ਕਰਨੇ, ਫੋਨ ਵੀ ਨਹੀਂ ਚੁੱਕਦੇ। ਐਸਡੀਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਸੀਗਾ, 2-3 ਦਿਨ ਹੋਏ ਅਸੀਂ ਮੰਗ ਪੱਤਰ ਦਿੱਤਾ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਅਸੀਂ ਕੰਮ ਕਰਾਂਗੇ। ਠੀਕ ਹੈ, ਅਸੀਂ ਇੱਕ ਦੋ ਦਿਨ ਹੋਰ ਉਹਨਾਂ ਨੂੰ ਵੇਟ ਕਰ ਲਾਂਗੇ, ਲੇਕਿਨ ਅਸੀਂ ਨਾ ਅੱਜ ਇਕੱਠੇ ਇਸ ਕਰਕੇ ਹੋਏ ਆ ਕਿ ਲੋਕਾਂ ਦਾ ਮਸਲਾ ਆ, ਇਹ ਸਾਡਾ ਮਸਲਾ ਨਹੀਂ ਹੈਗਾ, ਇਹ ਸ਼ਹਿਰ ਦਾ ਮਸਲਾ ਆ। ਔਰ ਸ਼ਹਿਰ ਦੇ ਵਸਨੀਕਾਂ ਨੂੰ ਇੰਨਾ ਮਤਲਬ ਪਰੇਸ਼ਾਨ ਕੀਤਾ ਜਾ ਰਿਹਾ, ਇਹ ਜਾਣ ਬੁੱਝ ਕੇ ਕੀਤਾ ਜਾ ਰਿਹਾ ਕਿ ਸਰਕਾਰ ਦਾ ਨਾਂ ਬਦਨਾਮ ਹੋਏ, ਜਦ ਕਿ ਨਗਰ ਕੌਂਸਲ ਦੇ ਵਿੱਚ ਆਲ ਇਨ ਆਲ ਉਹ ਨੇ, ਸਾਡੀ ਤਾਂ ਕੋਈ ਇੰਟਰਫੀਰੈਂਸ ਵੀ ਹੈ ਨਹੀਂ। ਹੁਣ ਦੇਖੋ, ਅਸੀਂ 2-3 ਦਿਨ ਦਿੰਦੇ ਹਾਂ ਜੀ, ਉਸ ਤੋਂ ਬਾਅਦ ਸਾਨੂੰ ਧਰਨਾ ਦੇਣਾ ਪਏਗਾ, ਅਸੀਂ ਬੈਠਾਂਗੇ, ਅਸੀਂ ਲੋਕਾਂ ਲਈ ਬੈਠਾਂਗੇ।
ਕਿੰਨਾ ਟਾਈਮ ਦਿੰਦੇ ਹੋ ਅਲਟੀਮੇਟਮ?
ਰਾਜਨੀਤੀ ਕੋਈ ਇਹ ਨਹੀਂ ਹੈਗਾ ਕਿ ਕਿਸੇ ਨੇ ਕੋਈ ਸਟਾਰ ਲੱਗ ਗਏ ਨੇ, ਰਾਜਨੀਤੀ ਸੇਵਾ ਦੇ ਲਈ ਆ, ਸੇਵਾ ਭਾਵਨਾ ਆਣਾ ਤੇ ਰਾਜਨੀਤੀ ਕਰੋ। ਮਤਲਬ ਅਸੀਂ ਇਹ ਆਮ ਕ੍ਰਿਟਿਸਾਈਜ਼ ਨਹੀਂ ਕਰਦੇ, ਤੁਸੀਂ ਕਿੰਨੀ ਵਾਰੀ ਸਾਨੂੰ ਵੇਖਿਆ ਕ੍ਰਿਟਿਸਾਈਜ਼? ਅਸੀਂ ਕਰਦੇ ਨਹੀਂ, ਲੇਕਿਨ ਹਾਲਾਤ ਹੀ ਸ਼ਹਿਰ ਦੇ ਇਹੋ ਜਿਹੇ ਬਣਾਤੇ ਨੇ ਕਿ ਸਾਨੂੰ ਅੱਜ ਦੁਖੀ ਹੋ ਗਏ, ਮੈਂ ਦੁਖੀ ਹੋ ਕੇ ਕਹਿ ਰਿਹਾ ਕਿ ਦੁਖੀ ਹੋ ਕੇ ਸਾਨੂੰ ਅੱਜ ਇਕੱਠਾ ਹੋਣਾ ਪਿਆ। ਬਿਲਕੁਲ ਜੀ, ਲੋਕੀ ਹੁਣ ਗੱਲਾਂ ਕਰਦੇ ਨੇ, ਲੋਕੀ ਸਾਨੂੰ ਜਦੋਂ ਕਰਦੇ ਨੇ, ਅਸੀਂ ਉਹਨਾਂ ਸਾਹਮਣੇ ਉਹਨਾਂ ਦਾ ਹੱਲ ਕਰਨ ਲਈ ਫੋਨ ਕਰਨੇ ਆ, ਉਹ ਦੇਖਦੇ ਨੇ ਯਾਰ ਫੋਨ ਹੀ ਨਹੀਂ ਚੁੱਕਿਆ, ਜੇ ਕਿਸੇ ਨੇ ਚੁੱਕ ਲਿਆ ਤਾਂ ਕੰਮ ਨਹੀਂ ਹੋਇਆ। ਹੁਣ ਸਾਡੇ ਤੁਸੀਂ ਕਹਿ ਰਹੇ ਹੋ ਆਮ ਪਾਰਟੀ ਨਹੀਂ, ਇੱਥੇ ਵਪਾਰ ਮੰਡਲ ਵੀ ਹੈਗਾ ਜੇ। ਇਹ ਮਤਲਬ ਸਾਰੇ ਸ਼ਹਿਰ ਦੇ ਵਸਨੀਕ ਆਏ ਨੇ, ਵਪਾਰ ਮੰਡਲ ਨੇ, ਅਸ਼ੋਕ ਮਹਾਜਨ ਜੀ ਸਾਡੇ ਪ੍ਰਧਾਨ ਵਪਾਰ ਮੰਡਲ ਦੇ ਨੇ, ਇਹ ਚੇਅਰਮੈਨ ਸਾਡੇ ਵਪਾਰ ਮੰਡਲ ਦੇ ਨੇ, ਨੀਰਜ ਸਲੋਤਰਾ ਜੀ ਸੋਸ਼ਲ ਵਰਕਰ ਔਰ ਰਾਜਨੀਤਿਕ ਨੇ ਜੇ, ਮਤਲਬ ਸਾਰੇ ਸ਼ਹਿਰ ਦੇ ਸਾਰੇ ਵਸਨੀਕ ਆਏ ਨੇ, ਸਾਹਿਬ ਕੌਰ ਜੀ ਨੇ। ਮਤਲਬ ਇੱਕ ਮਤਲਬ ਇਹ ਨਹੀਂ ਕਹਿ ਸਕਦੇ ਤੁਸੀਂ ਇੱਕ ਪਾਰਟੀ, ਅਸੀਂ ਕੋਈ ਇਹ ਨਹੀਂ ਆ, ਮਤਲਬ ਜੋ ਹੁਣ ਲੋਕਾਂ ਦਾ ਜਿਹੜਾ ਦੁੱਖ ਹੈ, ਲੋਕਾਂ ਦੀ ਤਕਲੀਫ ਆ, ਅਸੀਂ ਉਹ ਰੱਖਣ ਲਈ ਆਏ ਆ। ਸਰਕਾਰ ਕਾਹਦੀ ਅੜਚਨ ਪਾਉਂਦੀ ਹੈ, ਦੱਸੋ?
ਸਰਕਾਰ ਤੇ ਕਬਜ਼ਾ ਉਹਨਾਂ
ਸਰਕਾਰ ਤੇ ਸਗੋਂ ਕਹਿੰਦੀ ਆ, ਸਾਡੇ ਇੱਥੇ ਹਲਕਾ ਇੰਚਾਰਜ ਨੇ, ਉਹ ਲੋਕਾਂ ਦੇ ਦਿਨ ਰਾਤ ਉਹ ਵੀ ਮਦਦ ਕਰਦੇ ਨੇ, ਸੇਵਾ ਕਰਦੇ ਨੇ। ਉਹ ਭਰਾ ਜੇ ਤੁਹਾਡਾ ਫਰਜ਼ ਆ, ਦੇਖੋ ਸਾਨੂੰ ਤੁਹਾਡੇ ਕੋਲ ਉਮੀਦ ਹੈ, ਤੁਹਾਨੂੰ ਕਿਉਂ ਹੀ ਸੱਦਿਆ, ਕਿਉਂ ਅਸੀਂ ਆਪਣੀ ਗੱਲ ਰੱਖਣੀ ਆ, ਸਾਨੂੰ ਇੱਕ ਅੱਛਾ ਪਲੇਟਫਾਰਮ ਮਿਲੇ, ਅਸੀਂ ਤੁਹਾਡੇ ਅੱਗੇ ਤਾਂ ਗੱਲ ਰੱਖ ਰਹੇ ਹਾਂ। ਤੁਸੀਂ ਫਿਸ਼ ਪਾਰਕ ਦੀ ਵੀ ਗੱਲ ਕਰੋ, ਫਿਸ਼ ਪਾਰਕ ਕਿਹਦੇ ਅੰਡਰ ਹੈ ਜੀ? ਨਗਰ ਕੌਂਸਲ ਦੇ ਅੰਡਰ ਹੈ ਨਾ। ਬਿਲਕੁਲ ਤੁਸੀਂ ਉਹਨਾਂ ਸਵਾਲ ਪੁੱਟ ਕਰੋ, ਉਹ ਉੱਥੇ ਜਵਾਬਦੇਹ ਨੇ।
ਤੇ ਜੀ ਇੱਕ ਗੱਲ,
ਮੈਨੂੰ ਨਹੀਂ ਲੱਗਦਾ ਜੇ ਹੋਏ 10% ਕੋਈ 2% ਦੀ ਗੱਲ ਹੋਵੇ ਮੰਨ ਸਕਣਾ, ਲੇਕਿਨ ਤੁਹਾਨੂੰ ਪਤਾ ਉੱਥੇ ਪਿੱਛੇ ਇੱਕ ਚਰਚਾ ਚੱਲੀ ਸੀ, ਕੋਈ ਇੱਥੋਂ ਉਠਕ ਪਟਕ ਹੋਈ ਹੈ ਮੁਲਾਜ਼ਮ ਦੀ। ਬਾਕੀ ਤੁਸੀਂ ਵੀ ਜਤਿੰਦਰ ਜੀ ਮੇਰੇ ਤੋਂ ਬਾਅਦ ਜਾਣਦੇ ਹੋ, ਤੁਹਾਡੇ ਨਾਲ ਵੀ ਇੱਕ ਪੰਗਾ ਹੋਇਆ ਸੀਗਾ। ਐਨਓਸੀ ਦੇ ਪੈਸੇ ਸ਼ਰੇਆਮ ਲੈਣ ਡੇ ਨੇ, TS1 ਦੇ ਫਾਰਮ ਮਿਲਦਾ, ਉਹਦੇ ਪੈਸੇ ਸ਼ਰੇਆਮ ਲੈ ਰਹੇ। ਉਹ ਤੁਹਾਡੇ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਪਤਾ ਹੀ ਆ, ਈਵਨ ਮੈਨੂੰ ਪਤਾ ਕਿ ਤੁਹਾਡੇ ਨਾਲ ਵੀ ਇੱਕ ਵਾਰੀ ਬੀਤਿਆ ਸੀ ਇਸ ਤਰ੍ਹਾਂ ਹੀ।
ਕਿਤੇ ਹਿੱਸਾ ਹੁੱਸਾ ਤੁਹਾਨੂੰ ਵੀ ਨਹੀਂ ਮਿਲਦਾ?
ਹਾਂਜੀ।
ਹਿੱਸਾ ਕਿਤੇ?
ਮੈਂ ਗੁਰਦਾਸਪੁਰ ਵਪਾਰ ਮੰਡਲ ਪ੍ਰਧਾਨ ਪ੍ਰੈਜ਼ੀਡੈਂਟ ਅਸ਼ੋਕ ਮਹਾਜਨ। ਇਹ ਸ਼ਹਿਰ ਦੇ ਜਿਹੜੇ ਹਾਲਾਤ ਹੈ ਹਲੇ ਬਹੁਤ ਸ਼ਹਿਰ ਗੰਦਗੀ ਨਾਲ ਭਰਿਆ ਪਿਆ ਵਾ। ਉਹ ਸਾਨੂੰ ਲੋਕਾਂ ਨੇ ਹਰ ਰੋਜ਼ ਕੋਈ ਤੇ ਮੈਂ 10, 15, 20 ਬੰਦੇ ਜਿਹੜੇ ਸਾਨੂੰ ਰੋਜ਼ ਫੋਨ ਆਉਂਦੇ ਨੇ, ਆ ਕੇ ਕੰਪਲੇਂਟਾਂ ਦਿੰਦੇ ਨੇ ਵੀ ਸਰਕਾਰ ਤੁਹਾਡੀ ਆ, ਆਮ ਪਾਰਟੀ ਸਰਕਾਰ ਆ, ਮਤਲਬ ਇੱਦਾਂ ਕੰਮ ਜਿਹੜੇ ਨਹੀਂ ਹੁੰਦੇ ਪਏ। ਇਹ ਸਾਨੂੰ ਥਾਂ ਥਾਂ ਗੰਦਗੀ ਦੇ ਢੇਰ ਲੱਗੇ ਨੇ, ਵਿਤਕਰੇ ਨਾਲ ਕੰਮ ਹੁੰਦਾ ਪਿਆ। ਇਹ ਜਿਹੜਾ ਕੰਮ ਹੁੰਦਾ ਪਿਆ, ਵਿਤਕਰੇ ਨਾਲ ਹੁੰਦਾ ਪਿਆ ਵਾ। ਇਹ ਕੋਈ ਦੂਜੀ ਇਹ ਨਹੀਂ ਕਰਦਾ ਵੀ ਆਪਣੇ ਲਓ ਜੀ, ਅਸੀਂ ਆਪਣੇ ਭੇਦਭਾਵ ਦੇ ਬਗੈਰ ਕੰਮ ਕਰੀਏ, ਪਰ ਇਹ ਕੋਈ ਭੇਦਭਾਵ ਦੇ ਬਗੈਰ ਕੰਮ ਨਹੀਂ ਹੁੰਦਾ, ਵਿਤਕਰੇ ਨਾਲ ਕੰਮ ਹੁੰਦੇ ਪਏ ਨੇ। ਪਰ ਜੇ ਕਿਸੇ ਦਾ ਕੋਈ ਚੀਜ਼ ਬਣਾਉਂਦਾ ਪਿਆ, ਉਹਦਾ ਸਮਾਨ ਚੁੱਕ ਕੇ ਲੈ ਜਾਣਗੇ ਪਹਿਲਾਂ ਵੀ ਇਹਨੂੰ ਤੰਗ ਕਰੋ, ਇਹ ਸਾਡੇ ਉਹਨਾਂ ਦੇ ਬੰਦੇ ਨੇ। ਮਤਲਬ ਇਸ ਕਰਕੇ ਉਸ ਵਿਤਕਰੇ ਨਾਲ ਇਹ ਕੰਮ ਹੋਣ ਡਿਆ। ਤੇ ਉਹਦੇ ਹੁੰਦੇ ਸਾਰ ਸ਼ਹਿਰ ਵਿੱਚ ਹਰ ਤਰ੍ਹਾਂ ਦੇ, ਜਿੱਥੇ ਮਰਜ਼ੀ ਜੇਲ੍ਹ ਰੋਡ ਦੇਖ ਲਓ, ਨਹਿਰੂ ਪਾਰਕ ਦੇਖ ਲਓ, ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਉੱਥੇ ਲੰਘਿਆ ਨਹੀਂ ਜਾਂਦਾ। ਉਹ ਜਦੋਂ ਉੱਥੇ ਗੱਡੀਆਂ ਪਾਰਕਿੰਗ ਗੱਡੀਆਂ ਲਾਉਣ ਜਾਂਦੇ ਨੇ ਗ੍ਰਾਹਕ, ਉਹ ਆਉਂਦੇ ਨੇ, ਕਹਿੰਦੇ ਬੜੀ ਮੁਸ਼ਕਲ ਨਾਲ ਉੱਥੋਂ ਆਏ ਆ। ਇਸ ਕਰਕੇ ਸ਼ਹਿਰ ਦੀ ਜਿਹੜੀ ਵਿਵਸਥਾ ਬਹੁਤ ਖਰਾਬ ਆ, ਉਹਦਾ ਹੱਲ ਕੀਤਾ ਜਾਏ। ਜੇ ਉਹਦਾ ਹੱਲ ਨਾ ਹੋਇਆ, ਉਹਦੇ ਬਰਖਲਾਫ ਫਿਰ ਅਸੀਂ ਧਰਨੇ ਤੇ ਆਵਾਂਗੇ।